ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਆਪਣਾ ਪ੍ਰਕਾਸ਼ ਸ਼ਰਮਾ। ਪਿਆਰੇ ਦੋਸਤੋ, ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤੁਹਾਡੇ ਲਈ ਲੈ ਕੇ ਆ ਰਹੇ ਹਾਂ ਬਹੁਤ ਹੀ ਵਧੀਆ ਵਧੀਆ ਸਟੋਰੀਆਂ ਤੇ ਜੋ ਪੰਜਾਬ ਭਰ ਦੇ ਵਿੱਚ ਵਾਪਰ ਰਿਹਾ, ਜਾਣੀ ਕਿ ਖਬਰਾਂ ਦੇ ਰੂਪ ਵਿੱਚ ਤੁਹਾਡੇ ਲਈ ਅਸੀਂ ਲੈ ਕੇ ਹਾਜ਼ਰ ਹੋਇਆ ਕਰਾਂਗੇ। ਜੇਕਰ ਤੁਹਾਡੀ ਵੀ ਕੋਈ ਇੰਟਰਸਟਿੰਗ ਸਟੋਰੀ ਹੈ ਤਾਂ ਸਾਡੇ ਨਾਲ ਰਾਬਤਾ ਜ਼ਰੂਰ ਕਰੋ। ਸਾਡੇ ਇਸ ਵੀਡੀਓ ਦੇ ਕਮੈਂਟ ਸੈਸ਼ਨ ਦੇ ਵਿੱਚ ਆਪਣਾ ਮੋਬਾਈਲ ਨੰਬਰ ਜ਼ਰੂਰ ਪਾਓ ਅਤੇ ਅਸੀਂ ਤੁਹਾਨੂੰ ਕਾਲ ਕਰਾਂਗੇ ਤੇ ਜੇਕਰ ਤੁਹਾਡੀ ਸਟੋਰੀ ਹੈ ਜਿਹੜੀ ਸਾਨੂੰ ਵਧੀਆ ਲੱਗਦੀ ਹੈ ਤਾਂ ਅਸੀਂ ਤੁਹਾਡੀ ਸਟੋਰੀ ਨੂੰ ਫਿਲਮਾ ਕੇ ਲੋਕਾਂ ਦੇ ਤੱਕ ਜ਼ਰੂਰ ਪਹੁੰਚਾਵਾਂਗੇ, ਕਿਉਂਕਿ ਸਾਡੀ ਕੋਸ਼ਿਸ਼ ਰਹਿੰਦੀ ਹੈ ਕਿ ਜੋ ਵਧੀਆ ਵਧੀਆ ਸਟੋਰੀਆਂ ਨੇ, ਵਧੀਆ ਗੱਲਾਂ ਨੇ ਜਾਂ ਸੇਧ ਦੇਣ ਵਾਲੀਆਂ ਗੱਲਾਂ ਨੇ, ਉਹ ਜਨਤਾ ਤੱਕ ਜ਼ਰੂਰ ਪਹੁੰਚੇ, ਆਵਾਮ ਤੱਕ ਜ਼ਰੂਰ ਪਹੁੰਚੇ ਜਾਂ ਕਹਿ ਲਈਏ ਲੋਕਾਂ ਤੱਕ ਜ਼ਰੂਰ ਪਹੁੰਚੇ। ਤੇ ਤੁਸੀਂ ਕੀ ਕਰਨਾ, ਸਾਡਾ ਇਹ ਪੇਜ ਜਿਹੜਾ ਫੋਲੋ ਜ਼ਰੂਰ ਕਰੋ, ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰੋ, YouTube ਤੇ ਜਾ ਕੇ ਲਾਈਕ ਅਤੇ ਫੋਲੋ ਜ਼ਰੂਰ ਕਰੋ, ਕਿਉਂਕਿ ਪੰਜਾਬ ਭਰ ਦੇ ਵਿੱਚੋਂ ਤੁਹਾਨੂੰ ਬਹੁਤ ਹੀ ਵਧੀਆ ਵਧੀਆ ਇੰਟਰਸਟਿੰਗ ਸਟੋਰੀਆਂ ਦੇਖਣ ਨੂੰ ਮਿਲਣਗੀਆਂ। ਧੰਨਵਾਦ।